ਤੱਕ। ਤੇ ਅੱਜ ਪੰਜਾਬ ਭਰ ਦੇ ਵਿੱਚ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਰਹੀਆਂ ਨੇ ਤੇ ਉੱਥੇ ਗੱਲ ਕੀਤੀ ਜਾਵੇ ਤੇ ਜਲੰਧਰ ਵਿੱਚ 1209 ਜਿਹੜੇ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ ਤੇ ਕਮਿਸ਼ਨਰੇਟ ਪੁਲਿਸ ਦੇ ਵਿੱਚ 57 ਦੇ ਕਰੀਬ ਜਿਹੜਾ ਪੋਲਿੰਗ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ। ਫਿਲਹਾਲ ਸਾਡੇ ਨਾਲ ਪੁਲਿਸ ਕਮਿਸ਼ਨਰ ਜਲੰਧਰ ਧਨਪ੍ਰੀਤ ਕੌਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਚੋਣਾਂ ਹੋ ਰਹੀਆਂ ਨੇ ਅੱਜ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਕਿਵੇਂ ਦੇ ਸਿਕਿਉਰਿਟੀ ਅਰੇਂਜਮੈਂਟ ਨੇ ਤੇ ਕਿੰਨੀ ਕੁ ਫੋਰਸ ਲਗਾਈ ਗਈ?
ਜੀ, ਤੇ ਆਪਣੇ ਕਮਿਸ਼ਨਰੇਟ ਏਰੀਆ ਦੇ ਵਿੱਚ 57 ਪੋਲਿੰਗ ਲੋਕੇਸ਼ਨਸ ਦੇ ਉੱਪਰ ਅੱਜ ਚੋਣਾਂ ਹੋ ਰਹੀਆਂ ਹਨ। ਸੋ ਕੱਲ ਜਦ ਪੋਲਿੰਗ ਪਾਰਟੀਆਂ ਸ਼ਾਮ ਨੂੰ ਇੱਥੇ ਪਹੁੰਚੀਆਂ, ਉਸ ਤੋਂ ਬਾਅਦ ਦੇ ਹੀ ਸਾਡੇ ਸਿਕਿਉਰਿਟੀ ਅਰੇਂਜਮੈਂਟਸ ਸ਼ੁਰੂ ਹੋ ਗਏ ਸੀਗੇ। ਰਾਤ ਨੂੰ ਵੀ ਸਾਡੀ ਪੈਟਰੋਲਿੰਗ ਪਾਰਟੀਆਂ ਏਰੀਆ 'ਚ ਬਾਹਰ ਸੀਗੀਆਂ ਤੇ ਹੁਣ ਵੀ ਹੈ। ਸਟੇਟ ਇਲੈਕਸ਼ਨ ਕਮਿਸ਼ਨ ਦੇ ਨੋਰਮਸ ਦੇ ਮੁਤਾਬਿਕ ਹਾਈਪਰ ਸੈਂਸਿਟਿਵ, ਸੈਂਸਿਟਿਵ ਤੇ ਨਾਰਮਲ ਬੂਥਾਂ ਦੇ ਮੁਤਾਬਿਕ ਅਸੀਂ ਡਿਪਲੋਇਮੈਂਟ ਕੀਤੀ ਹੋਈ ਹੈ। ਇਹ ਤੋਂ ਇਲਾਵਾ 12 ਪੈਟਰੋਲਿੰਗ ਪਾਰਟੀਆਂ ਏਰੀਆ ਦੇ ਵਿੱਚ ਮੌਜੂਦ ਹੈ। ਹਰ ਪੰਜ ਪਿੰਡਾਂ ਦੇ ਉੱਪਰ ਇੱਕ ਸਾਡੀ patrolling party with under a gazetted officer area ਵਿੱਚ ਹੈਗੀ ਹੈ, ਜਿਸ ਨਾਲ ਕਿ ਅਸੀਂ safe and secure, free and fair elections ਆਪਣੇ ਏਰੀਆ ਵਿੱਚ ਕਰਵਾਉਣਾ ਚਾਹੁੰਦੇ ਹਾਂ।
8 ਵਜੇ ਤੋਂ ਮੈਮ ਜਿਹੜੀ ਪੋਲਿੰਗ ਸ਼ੁਰੂ ਹੋਈ ਹੈ, ਤੁਸੀਂ ਖੁਦ ਰਾਊਂਡ Punjab Tak.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ
ਤੇ ਅੱਜ ਪੰਜਾਬ ਭਰ ਦੇ ਵਿੱਚ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਰਹੀਆਂ ਨੇ ਤੇ ਉੱਥੇ ਗੱਲ ਕੀਤੀ ਜਾਵੇ ਤੇ ਜਲੰਧਰ ਵਿੱਚ 1209 ਜਿਹੜੇ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ ਤੇ ਕਮਿਸ਼ਨਰੇਟ ਪੁਲਿਸ ਦੇ ਵਿੱਚ 57 ਦੇ ਕਰੀਬ ਜਿਹੜਾ ਪੋਲਿੰਗ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ। ਫਿਲਹਾਲ ਸਾਡੇ ਨਾਲ ਪੁਲਿਸ ਕਮਿਸ਼ਨਰ ਜਲੰਧਰ ਧਨਪ੍ਰੀਤ ਕੌਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਚੋਣਾਂ ਹੋ ਰਹੀਆਂ ਨੇ ਅੱਜ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਕਿਵੇਂ ਦੇ ਸਿਕਿਉਰਿਟੀ ਅਰੇਂਜਮੈਂਟ ਨੇ ਤੇ ਕਿੰਨੀ ਕੁ ਫੋਰਸ ਲਗਾਈ ਗਈ?
ਜੀ, ਤੇ ਆਪਣੇ ਕਮਿਸ਼ਨਰੇਟ ਏਰੀਆ ਦੇ ਵਿੱਚ 57 ਪੋਲਿੰਗ ਲੋਕੇਸ਼ਨਸ ਦੇ ਉੱਪਰ ਅੱਜ ਚੋਣਾਂ ਹੋ ਰਹੀਆਂ ਹਨ। ਸੋ ਕੱਲ ਜਦ ਪੋਲਿੰਗ ਪਾਰਟੀਆਂ ਸ਼ਾਮ ਨੂੰ ਇੱਥੇ ਪਹੁੰਚੀਆਂ, ਉਸ ਤੋਂ ਬਾਅਦ ਦੇ ਹੀ ਸਾਡੇ ਸਿਕਿਉਰਿਟੀ ਅਰੇਂਜਮੈਂਟਸ ਸ਼ੁਰੂ ਹੋ ਗਏ ਸੀਗੇ। ਰਾਤ ਨੂੰ ਵੀ ਸਾਡੀ ਪੈਟਰੋਲਿੰਗ ਪਾਰਟੀਆਂ ਏਰੀਆ 'ਚ ਬਾਹਰ ਸੀਗੀਆਂ ਤੇ ਹੁਣ ਵੀ ਹੈ। ਸਟੇਟ ਇਲੈਕਸ਼ਨ ਕਮਿਸ਼ਨ ਦੇ ਨੋਰਮਸ ਦੇ ਮੁਤਾਬਿਕ ਹਾਈਪਰ ਸੈਂਸਿਟਿਵ, ਸੈਂਸਿਟਿਵ ਤੇ ਨਾਰਮਲ ਬੂਥਾਂ ਦੇ ਮੁਤਾਬਿਕ ਅਸੀਂ ਡਿਪਲੋਇਮੈਂਟ ਕੀਤੀ ਹੋਈ ਹੈ। ਇਹ ਤੋਂ ਇਲਾਵਾ 12 ਪੈਟਰੋਲਿੰਗ ਪਾਰਟੀਆਂ ਏਰੀਆ ਦੇ ਵਿੱਚ ਮੌਜੂਦ ਹੈ। ਹਰ ਪੰਜ ਪਿੰਡਾਂ ਦੇ ਉੱਪਰ ਇੱਕ ਸਾਡੀ patrolling party with under a gazetted officer area ਵਿੱਚ ਹੈਗੀ ਹੈ, ਜਿਸ ਨਾਲ ਕਿ ਅਸੀਂ safe and secure, free and fair elections ਆਪਣੇ ਏਰੀਆ ਵਿੱਚ ਕਰਵਾਉਣਾ ਚਾਹੁੰਦੇ ਹਾਂ।
8 ਵਜੇ ਤੋਂ ਮੈਮ ਜਿਹੜੀ ਪੋਲਿੰਗ ਸ਼ੁਰੂ ਹੋਈ ਹੈ, ਤੁਸੀਂ ਖੁਦ ਰਾਊਂਡ ਤੇ ਹੈਗੇ ਹੋ ਇਸ ਸਮੇਂ ਤੇ ਕਿੰਨੇ ਕੁ ਤੁਸੀਂ ਪੋਲਿੰਗ ਜਿਹੜੇ ਸਟੇਸ਼ਨ ਸੀ ਉਹ ਚੈੱਕ ਕਰਕੇ ਆਏ ਹੋ, ਜਿੱਥੇ ਤੁਹਾਨੂੰ ਲੱਗ ਰਿਹਾ ਕਿ ਕੁਝ ਸੈਂਸਿਟਿਵ ਬੂਥ ਵੀ ਨੇ, ਜਿੱਥੇ ਜ਼ਿਆਦਾ ਜ਼ਰੂਰੀ?
ਸਾਡੇ ਵੱਲੋਂ ਆਪਣੇ ਏਰੀਆ ਦੇ ਵਿੱਚ ਜੋ ਸੈਂਸਿਟਿਵ ਤੇ ਹਾਈਪਰ ਸੈਂਸਿਟਿਵ ਪੋਲਿੰਗ ਬੂਥ ਹੈ, ਉਹ ਹਰੇਕ ਜੀਓ ਵੱਲੋਂ ਕੱਲ ਵੀ ਜਦ ਪੋਲਿੰਗ ਪਾਰਟੀਆਂ ਪਹੁੰਚੀਆਂ ਸੀਗੀਆਂ, ਰਾਤ ਵੀ ਚੈੱਕ ਕੀਤੇ ਗਏ ਤੇ ਹੁਣ ਵੀ ਅਸੀਂ ਉਹਨਾਂ ਦੇ ਵਿੱਚ ਦੁਬਾਰਾ ਉਸ ਨੂੰ ਚੈੱਕ ਕਰਵਾ ਰਹੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਆਪਣੇ ਏਰੀਆ ਦੇ ਵਿੱਚ safe and secure, free and fair elections ਕਰਾਵਾਂਗੇ।
ਟੋਟਲ ਕਿੰਨੇ ਜਿਹੜੇ ਸੈਂਸਿਟਿਵ ਪੋਲਿੰਗ ਬੂਥ?
25 ਬੂਥ ਟੋਟਲ ਜਿਹੜੇ ਹੈਗੇ ਆ, ਉਹ ਸੈਂਸਿਟਿਵ ਹੈਗੇ ਆ ਤੇ ਉੱਥੇ ਇਲੈਕਸ਼ਨ ਕਮਿਸ਼ਨ ਦੇ ਨੋਰਮਸ ਦੇ ਮੁਤਾਬਿਕ ਐਡੀਸ਼ਨਲ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ।
ਮਤਲਬ ਐਕਸਟਰਾ ਫੋਰਸ ਉੱਥੇ ਜ਼ਿਆਦਾ ਲਗਾਈ ਗਈ ਹੈ?
ਉੱਥੇ ਨੋਰਮਸ ਦੇ ਮੁਤਾਬਿਕ ਐਡੀਸ਼ਨਲ ਫੋਰਸ ਦੀ ਡਿਪਲੋਇਮੈਂਟ।
ਤੇ ਕੁਝ ਕਹਿਣਾ ਚਾਹੋਗੇ ਵੋਟਰਸ ਨੂੰ ਲੈ ਕੇ, ਕਿਉਂਕਿ ਵੋਟਰਸ ਜਿਹੜੇ ਆ ਰਹੇ ਨੇ ਹਜੇ ਫਿਲਹਾਲ ਅਸੀਂ ਦੇਖਦੇ ਕਈ ਜਗ੍ਹਾ ਤੇ ਬਹੁਤ ਜ਼ਿਆਦਾ ਵੋਟਰ ਨੇ ਤੇ ਕਈ ਜਗ੍ਹਾ ਤੇ ਘੱਟ?
ਹਾਂ, ਮੈਨੂੰ ਲੱਗਦਾ ਅਜੇ 8 ਵਜੇ ਪੋਲਿੰਗ ਸ਼ੁਰੂ ਹੋਈ ਹੈ, ਸ਼ਾਮੀ 4 ਵਜੇ ਤੱਕ ਪੋਲਿੰਗ ਹੋਣੀ ਹੈ, ਸੋ ਉਸ ਦੇ ਮੁਤਾਬਿਕ VOTING percentage ਫਿਰ ਇਨਕਰੀਜ਼ ਕਰੇਗੀ।
ਬਿਲਕੁਲ। ਸੋ ਇਹ ਸਨ ਸਾਡੇ ਨਾਲ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ, ਖੁਦ ਜਿਹੜੇ ਇਹ ਨਿਰੀਖਣ ਕਰ ਰਹੇ ਨੇ ਪੋਲਿੰਗ ਬੂਥਾਂ ਤੇ ਜਾ ਕੇ, ਲੋਕਾਂ ਨਾਲ ਪੁੱਛਗਿੱਛ ਵੀ ਕਰ ਰਹੇ ਨੇ ਤੇ ਦੱਸਿਆ ਉਹਨਾਂ ਨੇ ਕਿ ਜਿਹੜਾ 57 ਦੇ ਕਰੀਬ ਜਿਹੜੇ ਪੋਲਿੰਗ ਬੂਥ ਹੈਗੇ ਨੇ ਕਮਿਸ਼ਨਰੇਟ 'ਚ ਨੇ, ਉਹਨਾਂ ਦੇ ਵਿੱਚੋਂ ਕੁਝ ਜਿਹੜੇ 25 ਦੇ ਕਰੀਬ ਜਿਹੜੇ ਸੈਂਸਿਟਿਵ ਪੋਲਿੰਗ ਬੂਥ ਨੇ, ਉੱਥੇ ਫੋਰਸ ਜਿਹੜੀ ਡਿਪਲੋਇਮੈਂਟ ਜ਼ਿਆਦਾ ਕੀਤੀ ਗਈ ਹੈ। ਔਰ ਹਜੇ ਕਿਉਂਕਿ ਉਹਨਾਂ ਨੇ ਕਿਹਾ ਕਿ ਸਵੇਰ ਦਾ ਟਾਈਮ ਹੈ, 4 ਵਜੇ ਤੱਕ ਪੋਲਿੰਗ ਹੋਣੀ ਹੈ ਤੇ ਉਸ ਤੱਕ ਲੋਕ ਜਿਹੜਾ ਵੱਡੀ ਗਿਣਤੀ 'ਚ ਆ ਕੇ VOTING ਕਰਨਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅੱਜ ਪੰਜਾਬ ਭਰ ਦੇ ਵਿੱਚ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਰਹੀਆਂ ਨੇ ਤੇ ਉੱਥੇ ਗੱਲ ਕੀਤੀ ਜਾਵੇ ਤੇ ਜਲੰਧਰ ਵਿੱਚ 1209 ਜਿਹੜੇ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ ਤੇ ਕਮਿਸ਼ਨਰੇਟ ਪੁਲਿਸ ਦੇ ਵਿੱਚ 57 ਦੇ ਕਰੀਬ ਜਿਹੜਾ ਪੋਲਿੰਗ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ। ਫਿਲਹਾਲ ਸਾਡੇ ਨਾਲ ਪੁਲਿਸ ਕਮਿਸ਼ਨਰ ਜਲੰਧਰ ਧਨਪ੍ਰੀਤ ਕੌਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਚੋਣਾਂ ਹੋ ਰਹੀਆਂ ਨੇ ਅੱਜ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਕਿਵੇਂ ਦੇ ਸਿਕਿਉਰਿਟੀ ਅਰੇਂਜਮੈਂਟ ਨੇ ਤੇ ਕਿੰਨੀ ਕੁ ਫੋਰਸ ਲਗਾਈ ਗਈ?
ਜੀ, ਤੇ ਆਪਣੇ ਕਮਿਸ਼ਨਰੇਟ ਏਰੀਆ ਦੇ ਵਿੱਚ 57 ਪੋਲਿੰਗ ਲੋਕੇਸ਼ਨਸ ਦੇ ਉੱਪਰ ਅੱਜ ਚੋਣਾਂ ਹੋ ਰਹੀਆਂ ਹਨ। ਸੋ ਕੱਲ ਜਦ ਪੋਲਿੰਗ ਪਾਰਟੀਆਂ ਸ਼ਾਮ ਨੂੰ ਇੱਥੇ ਪਹੁੰਚੀਆਂ, ਉਸ ਤੋਂ ਬਾਅਦ ਦੇ ਹੀ ਸਾਡੇ ਸਿਕਿਉਰਿਟੀ ਅਰੇਂਜਮੈਂਟਸ ਸ਼ੁਰੂ ਹੋ ਗਏ ਸੀਗੇ। ਰਾਤ ਨੂੰ ਵੀ ਸਾਡੇ ਪੈਟਰੋਲਿੰਗ ਪਾਰਟੀਆਂ ਏਰੀਆ 'ਚ ਬਾਹਰ ਸੀਗੀਆਂ ਤੇ ਹੁਣ ਵੀ ਹੈ। ਸਟੇਟ ਇਲੈਕਸ਼ਨ ਕਮਿਸ਼ਨ ਦੇ ਨੋਰਮਸ ਦੇ ਮੁਤਾਬਿਕ ਹਾਈਪਰ ਸੈਂਸਿਟਿਵ, ਸੈਂਸਿਟਿਵ ਤੇ ਨਾਰਮਲ ਬੂਥਾਂ ਦੇ ਮੁਤਾਬਿਕ ਅਸੀਂ ਡਿਪਲੋਇਮੈਂਟ ਕੀਤੀ ਹੋਈ ਹੈ। ਇਹ ਤੋਂ ਇਲਾਵਾ 12 ਪੈਟਰੋਲਿੰਗ ਪਾਰਟੀਆਂ ਏਰੀਆ ਦੇ ਵਿੱਚ ਮੌਜੂਦ ਹੈ। ਹਰ ਪੰਜ ਪਿੰਡਾਂ ਦੇ ਉੱਪਰ ਇੱਕ ਸਾਡੀ patrolling party with under a gazetted officer area ਵਿੱਚ ਹੈਗੀ ਹੈ, ਜਿਸ ਨਾਲ ਕਿ ਅਸੀਂ safe and secure, free and fair elections ਆਪਣੇ ਏਰੀਆ ਵਿੱਚ ਕਰਵਾਉਣਾ ਚਾਹੁੰਦੇ ਹਾਂ।
8 ਵਜੇ ਤੋਂ ਮੈਮ ਜਿਹੜੀ ਪੋਲਿੰਗ ਸ਼ੁਰੂ ਹੋਈ ਹੈ, ਤੁਸੀਂ ਖੁਦ ਰਾਊਂਡ ਤੇ ਹੈਗੇ ਹੋ ਇਸ ਸਮੇਂ, ਤੇ ਕਿੰਨੇ ਕੁ ਤੁਸੀਂ ਪੋਲਿੰਗ ਜਿਹੜੇ ਸਟੇਸ਼ਨ ਸੀ ਉਹ ਚੈੱਕ ਕਰਕੇ ਆਏ ਹੋ, ਜਿੱਥੇ ਤੁਹਾਨੂੰ ਲੱਗ ਰਿਹਾ ਕਿ ਕੁਝ ਸੈਂਸਿਟਿਵ ਬੂਥ ਵੀ ਨੇ ਜਿੱਥੇ ਜ਼ਿਆਦਾ ਜ਼ਰੂਰੀ?
ਸਾਡੇ ਵੱਲੋਂ ਆਪਣੇ ਏਰੀਆ ਦੇ ਵਿੱਚ ਜੋ ਸੈਂਸਿਟਿਵ ਤੇ ਹਾਈਪਰ ਸੈਂਸਿਟਿਵ ਪੋਲਿੰਗ ਬੂਥ ਹੈ, ਹਰੇਕ ਜੀਓ ਵੱਲੋਂ ਕੱਲ ਵੀ ਜਦ ਪੋਲਿੰਗ ਪਾਰਟੀਆਂ ਪਹੁੰਚੀਆਂ ਸੀਗੀਆਂ, ਰਾਤ ਵੀ ਚੈੱਕ ਕੀਤੇ ਗਏ ਤੇ ਹੁਣ ਵੀ ਅਸੀਂ ਉਹਨਾਂ ਦੇ ਵਿੱਚ ਦੁਬਾਰਾ ਉਸ ਨੂੰ ਚੈੱਕ ਕਰਵਾ ਰਹੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਆਪਣੇ ਏਰੀਆ ਦੇ ਵਿੱਚ safe and secure, free and fair elections ਕਰਾਵਾਂਗੇ।
ਟੋਟਲ ਕਿੰਨੇ ਜਿਹੜੇ ਸੈਂਸਿਟਿਵ ਪੋਲਿੰਗ ਬੂਥ?
25 ਬੂਥ ਟੋਟਲ ਜਿਹੜੇ ਹੈਗੇ ਆ ਉਹ ਸੈਂਸਿਟਿਵ ਹੈਗੇ ਆ ਤੇ ਉੱਥੇ ਇਲੈਕਸ਼ਨ ਕਮਿਸ਼ਨ ਦੇ ਨੋਰਮਸ ਦੇ ਮੁਤਾਬਿਕ ਐਡੀਸ਼ਨਲ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ।
ਮਤਲਬ ਐਕਸਟਰਾ ਫੋਰਸ ਉੱਥੇ ਜ਼ਿਆਦਾ ਲਗਾਈ ਗਈ ਹੈ?
ਉੱਥੇ ਨੋਰਮਸ ਦੇ ਮੁਤਾਬਿਕ ਐਡੀਸ਼ਨਲ ਫੋਰਸ ਦੀ ਡਿਪਲੋਇਮੈਂਟ।
ਤੇ ਕੁਝ ਕਹਿਣਾ ਚਾਹੋਗੇ ਵੋਟਰਸ ਨੂੰ ਲੈ ਕੇ, ਕਿਉਂਕਿ ਵੋਟਰਸ ਜਿਹੜੇ ਆ ਰਹੇ ਨੇ ਹਜੇ ਫਿਲਹਾਲ ਅਸੀਂ ਦੇਖ ਰਹੇ ਕਈ ਜਗ੍ਹਾ ਤੇ ਬਹੁਤ ਜ਼ਿਆਦਾ ਵੋਟਰ ਨੇ ਤੇ ਕਈ ਜਗ੍ਹਾ ਤੇ ਘੱਟ?
ਹਾਂ, ਮੈਨੂੰ ਲੱਗਦਾ ਅਜੇ 8 ਵਜੇ ਪੋਲਿੰਗ ਸ਼ੁਰੂ ਹੋਈ ਹੈ, ਸ਼ਾਮੀ 4 ਵਜੇ ਤੱਕ ਪੋਲਿੰਗ ਹੋਣੀ ਹੈ, ਸੋ ਉਸ ਦੇ ਮੁਤਾਬਿਕ VOTING percentage ਫਿਰ ਇਨਕਰੀਜ਼ ਕਰੇਗੀ।
ਬਿਲਕੁਲ। ਸੋ ਇਹ ਸਨ ਸਾਡੇ ਨਾਲ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ, ਖੁਦ ਜਿਹੜੇ ਇਹ ਨਿਰੀਖਣ ਕਰ ਰਹੇ ਨੇ ਪੋਲਿੰਗ ਬੂਥਾਂ ਤੇ ਜਾ ਕੇ, ਲੋਕਾਂ ਨਾਲ ਪੁੱਛਗਿੱਛ ਵੀ ਕਰ ਰਹੇ ਨੇ ਤੇ ਦੱਸਿਆ ਉਹਨਾਂ ਨੇ ਕਿ ਜਿਹੜਾ 57 ਦੇ ਕਰੀਬ ਜਿਹੜੇ ਪੋਲਿੰਗ ਬੂਥ ਹੈਗੇ ਨੇ ਕਮਿਸ਼ਨਰੇਟ 'ਚ ਨੇ, ਉਹਨਾਂ ਦੇ ਵਿੱਚੋਂ ਕੁਝ ਜਿਹੜੇ 25 ਦੇ ਕਰੀਬ ਜਿਹੜੇ ਸੈਂਸਿਟਿਵ ਪੋਲਿੰਗ ਬੂਥ ਨੇ, ਉੱਥੇ ਫੋਰਸ ਜਿਹੜੀ ਡਿਪਲੋਇਮੈਂਟ ਜ਼ਿਆਦਾ ਕੀਤੀ ਗਈ ਹੈ। ਔਰ ਹਜੇ ਕਿਉਂਕਿ ਉਹਨਾਂ ਨੇ ਕਿਹਾ ਕਿ ਸਵੇਰ ਦਾ ਟਾਈਮ ਹੈ, 4 ਵਜੇ ਤੱਕ ਪੋਲਿੰਗ ਹੋਣੀ ਹੈ ਤੇ ਉਸ ਤੱਕ ਲੋਕ ਜਿਹੜਾ ਵੱਡੀ ਗਿਣਤੀ 'ਚ ਆ ਕੇ VOTING ਕਰਨਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅੱਜ ਪੰਜਾਬ ਭਰ ਦੇ ਵਿੱਚ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਰਹੀਆਂ ਨੇ ਤੇ ਉੱਥੇ ਗੱਲ ਕੀਤੀ ਜਾਵੇ ਤੇ ਜਲੰਧਰ ਵਿੱਚ 1209 ਜਿਹੜੇ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ ਤੇ ਕਮਿਸ਼ਨਰੇਟ ਪੁਲਿਸ ਦੇ ਵਿੱਚ 57 ਦੇ ਕਰੀਬ ਜਿਹੜਾ ਪੋਲਿੰਗ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ। ਫਿਲਹਾਲ ਸਾਡੇ ਨਾਲ ਪੁਲਿਸ ਕਮਿਸ਼ਨਰ ਜਲੰਧਰ ਧਨਪ੍ਰੀਤ ਕੌਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਚੋਣਾਂ ਹੋ ਰਹੀਆਂ ਨੇ ਅੱਜ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ, ਤੇ ਕਿਵੇਂ ਦੇ ਸਿਕਿਉਰਿਟੀ ਅਰੇਂਜਮੈਂਟ ਨੇ ਤੇ ਕਿੰਨੀ ਕੁ ਫੋਰਸ ਲਗਾਈ ਗਈ?
ਜੀ, ਤੇ ਆਪਣੇ ਕਮਿਸ਼ਨਰੇਟ ਏਰੀਆ ਦੇ ਵਿੱਚ 57 ਪੋਲਿੰਗ ਲੋਕੇਸ਼ਨਸ ਦੇ ਉੱਪਰ ਅੱਜ ਚੋਣਾਂ ਹੋ ਰਹੀਆਂ ਹਨ। ਸੋ ਕੱਲ ਜਦ ਪੋਲਿੰਗ ਪਾਰਟੀਆਂ ਸ਼ਾਮ ਨੂੰ ਇੱਥੇ ਪਹੁੰਚੀਆਂ, ਉਸ ਤੋਂ ਬਾਅਦ ਦੇ ਹੀ ਸਾਡੇ ਸਿਕਿਉਰਿਟੀ ਅਰੇਂਜਮੈਂਟਸ ਸ਼ੁਰੂ ਹੋ ਗਏ ਸੀਗੇ। ਰਾਤ ਨੂੰ ਵੀ ਸਾਡੇ ਪੈਟਰੋਲਿੰਗ ਪਾਰਟੀਆਂ ਏਰੀਆ 'ਚ ਬਾਹਰ ਸੀਗੀਆਂ ਤੇ ਹੁਣ ਵੀ ਹੈ। ਸਟੇਟ ਇਲੈਕਸ਼ਨ ਕਮਿਸ਼ਨ ਦੇ ਨੋਰਮਸ ਦੇ ਮੁਤਾਬਿਕ ਹਾਈਪਰ ਸੈਂਸਿਟਿਵ, ਸੈਂਸਿਟਿਵ ਤੇ ਨਾਰਮਲ ਬੂਥਾਂ ਦੇ ਮੁਤਾਬਿਕ ਅਸੀਂ ਡਿਪਲੋਇਮੈਂਟ ਕੀਤੀ ਹੋਈ ਹੈ। ਇਹ ਤੋਂ ਇਲਾਵਾ 12 ਪੈਟਰੋਲਿੰਗ ਪਾਰਟੀਆਂ ਏਰੀਆ ਦੇ ਵਿੱਚ ਮੌਜੂਦ ਹੈ। ਹਰ ਪੰਜ ਪਿੰਡਾਂ ਦੇ ਉੱਪਰ ਇੱਕ ਸਾਡੀ patrolling party with under a gazetted officer area ਵਿੱਚ ਹੈਗੀ ਹੈ, ਜਿਸ ਨਾਲ ਕਿ ਅਸੀਂ safe and secure, free and fair elections ਆਪਣੇ ਏਰੀਆ ਵਿੱਚ ਕਰਵਾਉਣਾ ਚਾਹੁੰਦੇ ਹਾਂ।
8 ਵਜੇ ਤੋਂ ਮੈਮ ਜਿਹੜੀ ਪੋਲਿੰਗ ਸ਼ੁਰੂ ਹੋਈ ਹੈ, ਤੁਸੀਂ ਖੁਦ ਰਾਊਂਡ ਤੇ ਹੈਗੇ ਹੋ ਇਸ ਸਮੇਂ, ਤੇ ਕਿੰਨੇ ਕੁ ਤੁਸੀਂ ਪੋਲਿੰਗ ਜਿਹੜੇ ਸਟੇਸ਼ਨ ਸੀ ਉਹ ਚੈੱਕ ਕਰਕੇ ਆਏ ਹੋ, ਜਿੱਥੇ ਤੁਹਾਨੂੰ ਲੱਗ ਰਿਹਾ ਕਿ ਕੁਝ ਸੈਂਸਿਟਿਵ ਬੂਥ ਵੀ ਨੇ ਜਿੱਥੇ ਜ਼ਿਆਦਾ ਜ਼ਰੂਰੀ?
ਸਾਡੇ ਵੱਲੋਂ ਆਪਣੇ ਏਰੀਆ ਦੇ ਵਿੱਚ ਜੋ ਸੈਂਸਿਟਿਵ ਤੇ ਹਾਈਪਰ ਸੈਂਸਿਟਿਵ ਪੋਲਿੰਗ ਬੂਥ ਹੈ, ਉਹ ਹਰੇਕ ਜੀਓ ਵੱਲੋਂ ਕੱਲ ਵੀ ਜਦ ਪੋਲਿੰਗ ਪਾਰਟੀਆਂ ਪਹੁੰਚੀਆਂ ਸੀਗੀਆਂ, ਰਾਤ ਵੀ ਚੈੱਕ ਕੀਤੇ ਗਏ ਤੇ ਹੁਣ ਵੀ ਅਸੀਂ ਉਹਨਾਂ ਦੇ ਵਿੱਚ ਦੁਬਾਰਾ ਉਸ ਨੂੰ ਚੈੱਕ ਕਰਵਾ ਰਹੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਆਪਣੇ ਏਰੀਆ ਦੇ ਵਿੱਚ safe and secure, free and fair elections ਕਰਾਵਾਂਗੇ।
ਟੋਟਲ ਕਿੰਨੇ ਜਿਹੜੇ ਸੈਂਸਿਟਿਵ ਪੋਲਿੰਗ ਬੂਥ?
25 ਬੂਥ ਟੋਟਲ ਜਿਹੜੇ ਹੈਗੇ ਆ ਉਹ ਸੈਂਸਿਟਿਵ ਹੈਗੇ ਆ ਤੇ ਉੱਥੇ ਇਲੈਕਸ਼ਨ ਕਮਿਸ਼ਨ ਦੇ ਨੋਰਮਸ ਦੇ ਮੁਤਾਬਿਕ ਐਡੀਸ਼ਨਲ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ।
ਮਤਲਬ ਐਕਸਟਰਾ ਫੋਰਸ ਉੱਥੇ ਜ਼ਿਆਦਾ ਲਗਾਈ ਗਈ ਹੈ?
ਉੱਥੇ ਨੋਰਮਸ ਦੇ ਮੁਤਾਬਿਕ ਐਡੀਸ਼ਨਲ ਫੋਰਸ ਦੀ ਡਿਪਲੋਇਮੈਂਟ।
ਤੇ ਕੁਝ ਕਹਿਣਾ ਚਾਹੋਗੇ ਵੋਟਰਸ ਨੂੰ ਲੈ ਕੇ, ਕਿਉਂਕਿ ਵੋਟਰਸ ਜਿਹੜੇ ਆ ਰਹੇ ਨੇ ਹਜੇ ਫਿਲਹਾਲ ਅਸੀਂ ਦੇਖਦੇ ਕਈ ਜਗ੍ਹਾ ਤੇ ਬਹੁਤ ਜ਼ਿਆਦਾ ਵੋਟਰ ਨੇ ਤੇ ਕਈ ਜਗ੍ਹਾ ਤੇ ਘੱਟ?
ਹਾਂ, ਮੈਨੂੰ ਲੱਗਦਾ ਅਜੇ 8 ਵਜੇ ਪੋਲਿੰਗ ਸ਼ੁਰੂ ਹੋਈ ਹੈ, ਸ਼ਾਮੀ 4 ਵਜੇ ਤੱਕ ਪੋਲਿੰਗ ਹੋਣੀ ਹੈ, ਸੋ ਉਸ ਦੇ ਮੁਤਾਬਿਕ VOTING percentage ਫਿਰ ਇਨਕਰੀਜ਼ ਕਰੇਗੀ।
ਬਿਲਕੁਲ। ਸੋ ਇਹ ਸਨ ਸਾਡੇ ਨਾਲ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ, ਖੁਦ ਜਿਹੜੇ ਇਹ ਨਿਰੀਖਣ ਕਰ ਰਹੇ ਨੇ ਪੋਲਿੰਗ ਬੂਥਾਂ ਤੇ ਜਾ ਕੇ, ਲੋਕਾਂ ਨਾਲ ਪੁੱਛਗਿੱਛ ਵੀ ਕਰ ਰਹੇ ਨੇ ਤੇ ਦੱਸਿਆ ਉਹਨਾਂ ਨੇ ਕਿ ਜਿਹੜਾ 57 ਦੇ ਕਰੀਬ ਜਿਹੜੇ ਪੋਲਿੰਗ ਬੂਥ ਹੈਗੇ ਨੇ ਕਮਿਸ਼ਨਰੇਟ 'ਚ ਨੇ, ਉਹਨਾਂ ਦੇ ਵਿੱਚੋਂ ਕੁਝ ਜਿਹੜੇ 25 ਦੇ ਕਰੀਬ ਜਿਹੜੇ ਸੈਂਸਿਟਿਵ ਪੋਲਿੰਗ ਬੂਥ ਨੇ, ਉੱਥੇ ਫੋਰਸ ਜਿਹੜੀ ਡਿਪਲੋਇਮੈਂਟ ਜ਼ਿਆਦਾ ਕੀਤੀ ਗਈ ਹੈ। ਔਰ ਹਜੇ ਕਿਉਂਕਿ ਉਹਨਾਂ ਨੇ ਕਿਹਾ ਕਿ ਸਵੇਰ ਦਾ ਟਾਈਮ ਹੈ, 4 ਵਜੇ ਤੱਕ ਪੋਲਿੰਗ ਹੋਣੀ ਹੈ ਤੇ ਉਸ ਤੱਕ ਲੋਕ ਜਿਹੜਾ ਵੱਡੀ ਗਿਣਤੀ 'ਚ ਆ ਕੇ VOTING ਕਰਨਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ, ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅੱਜ ਪੰਜਾਬ ਭਰ ਦੇ ਵਿੱਚ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਰਹੀਆਂ ਨੇ ਤੇ ਉੱਥੇ ਗੱਲ ਕੀਤੀ ਜਾਵੇ ਤੇ ਜਲੰਧਰ ਵਿੱਚ 1209 ਜਿਹੜੇ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ ਤੇ ਕਮਿਸ਼ਨਰੇਟ ਪੁਲਿਸ ਦੇ ਵਿੱਚ 57 ਦੇ ਕਰੀਬ ਜਿਹੜਾ ਪੋਲਿੰਗ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ। ਫਿਲਹਾਲ ਸਾਡੇ ਨਾਲ ਪੁਲਿਸ ਕਮਿਸ਼ਨਰ ਜਲੰਧਰ ਧਨਪ੍ਰੀਤ ਕੌਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਚੋਣਾਂ ਹੋ ਰਹੀਆਂ ਨੇ ਅੱਜ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ, ਤੇ ਕਿਵੇਂ ਦੇ ਸਿਕਿਉਰਿਟੀ ਅਰੇਂਜਮੈਂਟ ਨੇ ਤੇ ਕਿੰਨੀ ਕੁ ਫੋਰਸ ਲਗਾਈ ਗਈ?
ਜੀ, ਤੇ ਆਪਣੇ ਕਮਿਸ਼ਨਰੇਟ ਏਰੀਆ ਦੇ ਵਿੱਚ 57 ਪੋਲਿੰਗ ਲੋਕੇਸ਼ਨਸ ਦੇ ਉੱਪਰ ਅੱਜ ਚੋਣਾਂ ਹੋ ਰਹੀਆਂ ਹਨ। ਸੋ ਕੱਲ ਜਦ ਪੋਲਿੰਗ ਪਾਰਟੀਆਂ ਸ਼ਾਮ ਨੂੰ ਇੱਥੇ ਪਹੁੰਚੀਆਂ, ਉਸ ਤੋਂ ਬਾਅਦ ਦੇ ਹੀ ਸਾਡੇ ਸਿਕਿਉਰਿਟੀ ਅਰੇਂਜਮੈਂਟਸ ਸ਼ੁਰੂ ਹੋ ਗਏ ਸੀਗੇ। ਰਾਤ ਨੂੰ ਵੀ ਸਾਡੇ ਪੈਟਰੋਲਿੰਗ ਪਾਰਟੀਆਂ ਏਰੀਆ 'ਚ ਬਾਹਰ ਸੀਗੀਆਂ ਤੇ ਹੁਣ ਵੀ ਹੈ। ਸਟੇਟ ਇਲੈਕਸ਼ਨ ਕਮਿਸ਼ਨ ਦੇ ਨੋਰਮਸ ਦੇ ਮੁਤਾਬਿਕ ਹਾਈਪਰ ਸੈਂਸਿਟਿਵ, ਸੈਂਸਿਟਿਵ ਤੇ ਨਾਰਮਲ ਬੂਥਾਂ ਦੇ ਮੁਤਾਬਿਕ ਅਸੀਂ ਡਿਪਲੋਇਮੈਂਟ ਕੀਤੀ ਹੋਈ ਹੈ। ਇਹ ਤੋਂ ਇਲਾਵਾ 12 ਪੈਟਰੋਲਿੰਗ ਪਾਰਟੀਆਂ ਏਰੀਆ ਦੇ ਵਿੱਚ ਮੌਜੂਦ ਹੈ। ਹਰ ਪੰਜ ਪਿੰਡਾਂ ਦੇ ਉੱਪਰ ਇੱਕ ਸਾਡੀ patrolling party with under a gazetted officer area ਵਿੱਚ ਹੈਗੀ ਹੈ, ਜਿਸ ਨਾਲ ਕਿ ਅਸੀਂ safe and secure, free and fair elections ਆਪਣੇ ਏਰੀਆ ਵਿੱਚ ਕਰਵਾਉਣਾ ਚਾਹੁੰਦੇ ਹਾਂ।
8 ਵਜੇ ਤੋਂ ਮੈਮ ਜਿਹੜੀ ਪੋਲਿੰਗ ਸ਼ੁਰੂ ਹੋਈ ਹੈ, ਤੁਸੀਂ ਖੁਦ ਰਾਊਂਡ ਤੇ ਹੈਗੇ ਹੋ ਇਸ ਸਮੇਂ, ਤੇ ਕਿੰਨੇ ਕੁ ਤੁਸੀਂ ਪੋਲਿੰਗ ਜਿਹੜੇ ਸਟੇਸ਼ਨ ਸੀ ਉਹ ਚੈੱਕ ਕਰਕੇ ਆਏ ਹੋ, ਜਿੱਥੇ ਤੁਹਾਨੂੰ ਲੱਗ ਰਿਹਾ ਕਿ ਕੁਝ ਸੈਂਸਿਟਿਵ ਬੂਥ ਵੀ ਨੇ, ਜਿੱਥੇ ਜ਼ਿਆਦਾ ਜ਼ਰੂਰੀ?
ਸਾਡੇ ਵੱਲੋਂ ਆਪਣੇ ਏਰੀਆ ਦੇ ਵਿੱਚ ਜੋ ਸੈਂਸਿਟਿਵ ਤੇ ਹਾਈਪਰ ਸੈਂਸਿਟਿਵ ਪੋਲਿੰਗ ਬੂਥ ਹੈ, ਉਹ ਹਰੇਕ ਜੀਓ ਵੱਲੋਂ ਕੱਲ ਵੀ ਜਦ ਪੋਲਿੰਗ ਪਾਰਟੀਆਂ ਪਹੁੰਚੀਆਂ ਸੀਗੀਆਂ, ਰਾਤ ਵੀ ਚੈੱਕ ਕੀਤੇ ਗਏ ਤੇ ਹੁਣ ਵੀ ਅਸੀਂ ਉਹਨਾਂ ਦੇ ਵਿੱਚ ਦੁਬਾਰਾ ਉਸ ਨੂੰ ਚੈੱਕ ਕਰਵਾ ਰਹੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਆਪਣੇ ਏਰੀਆ ਦੇ ਵਿੱਚ safe and secure, free and fair elections ਕਰਾਵਾਂਗੇ।
Total ਕਿੰਨੇ ਜਿਹੜੇ ਸੈਂਸਿਟਿਵ ਪੋਲਿੰਗ ਬੂਥ?
25 ਬੂਥ ਟੋਟਲ ਜਿਹੜੇ ਹੈਗੇ ਆ, ਉਹ ਸੈਂਸਿਟਿਵ ਹੈਗੇ ਆ ਤੇ ਉੱਥੇ ਇਲੈਕਸ਼ਨ ਕਮਿਸ਼ਨ ਦੇ ਨਾਰਮਸ ਦੇ ਮੁਤਾਬਿਕ ਐਡੀਸ਼ਨਲ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ।
ਮਤਲਬ ਐਕਸਟਰਾ ਫੋਰਸ ਉੱਥੇ ਜ਼ਿਆਦਾ ਲਗਾਈ ਗਈ ਹੈ?
ਉੱਥੇ ਨਾਰਮਸ ਦੇ ਮੁਤਾਬਿਕ ਐਡੀਸ਼ਨਲ ਫੋਰਸ ਦੀ ਡਿਪਲੋਇਮੈਂਟ।
ਤੇ ਕੁਝ ਕਹਿਣਾ ਚਾਹੋਗੇ ਵੋਟਰਸ ਨੂੰ ਲੈ ਕੇ, ਕਿਉਂਕਿ ਵੋਟਰਸ ਜਿਹੜੇ ਆ ਰਹੇ ਨੇ ਹਜੇ ਫਿਲਹਾਲ ਅਸੀਂ ਦੇਖਦੇ ਕਈ ਜਗ੍ਹਾ ਤੇ ਬਹੁਤ ਜ਼ਿਆਦਾ ਵੋਟਰ ਨੇ ਤੇ ਕਈ ਜਗ੍ਹਾ ਤੇ ਘੱਟ।
ਹਾਂ, ਮੈਨੂੰ ਲੱਗਦਾ ਅਜੇ 8 ਵਜੇ ਪੋਲਿੰਗ ਸ਼ੁਰੂ ਹੋਈ ਹੈ, ਸ਼ਾਮੀ 4 ਵਜੇ ਤੱਕ ਪੋਲਿੰਗ ਹੋਣੀ ਹੈ, ਸੋ ਉਸ ਦੇ ਮੁਤਾਬਿਕ VOTING percentage ਫਿਰ ਇਨਕਰੀਜ਼ ਕਰੇਗੀ।
ਬਿਲਕੁਲ। ਸੋ ਇਹ ਸਨ ਸਾਡੇ ਨਾਲ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ, ਖੁਦ ਜਿਹੜੇ ਇਹ ਨਿਰੀਖਣ ਕਰ ਰਹੇ ਨੇ, ਪੋਲਿੰਗ ਬੂਥਾਂ ਤੇ ਜਾ ਕੇ ਲੋਕਾਂ ਨਾਲ ਪੁੱਛਗਿੱਛ ਵੀ ਕਰ ਰਹੇ ਨੇ ਤੇ ਦੱਸਿਆ ਉਹਨਾਂ ਨੇ ਕਿ ਜਿਹੜਾ 57 ਦੇ ਕਰੀਬ ਜਿਹੜੇ ਪੋਲਿੰਗ ਬੂਥ ਹੈਗੇ ਨੇ ਕਮਿਸ਼ਨਰੇਟ 'ਚ ਨੇ, ਉਹਨਾਂ ਦੇ ਵਿੱਚੋਂ ਕੁਝ ਜਿਹੜੇ 25 ਦੇ ਕਰੀਬ ਜਿਹੜੇ ਸੈਂਸਿਟਿਵ ਪੋਲਿੰਗ ਬੂਥ ਨੇ, ਉੱਥੇ ਫੋਰਸ ਜਿਹੜੀ ਡਿਪਲੋਇਮੈਂਟ ਜ਼ਿਆਦਾ ਕੀਤੀ ਗਈ ਹੈ। ਔਰ ਹਜੇ ਕਿਉਂਕਿ ਉਹਨਾਂ ਨੇ ਕਿਹਾ ਕਿ ਸਵੇਰ ਦਾ ਟਾਈਮ ਹੈ, 4 ਵਜੇ ਤੱਕ ਪੋਲਿੰਗ ਹੋਣੀ ਹੈ ਤੇ ਉਸ ਤੱਕ ਲੋਕ ਜਿਹੜਾ ਵੱਡੀ ਗਿਣਤੀ 'ਚ ਆ ਕੇ VOTING ਕਰਨਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ, ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅੱਜ ਪੰਜਾਬ ਭਰ ਦੇ ਵਿੱਚ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਰਹੀਆਂ ਨੇ ਤੇ ਉੱਥੇ ਗੱਲ ਕੀਤੀ ਜਾਵੇ ਤੇ ਜਲੰਧਰ ਵਿੱਚ 1209 ਜਿਹੜੇ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ ਤੇ ਕਮਿਸ਼ਨਰੇਟ ਪੁਲਿਸ ਦੇ ਵਿੱਚ 57 ਦੇ ਕਰੀਬ ਜਿਹੜਾ ਪੋਲਿੰਗ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ। ਫਿਲਹਾਲ ਸਾਡੇ ਨਾਲ ਪੁਲਿਸ ਕਮਿਸ਼ਨਰ ਜਲੰਧਰ ਧਨਪ੍ਰੀਤ ਕੌਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਚੋਣਾਂ ਹੋ ਰਹੀਆਂ ਨੇ ਅੱਜ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ, ਤੇ ਕਿਵੇਂ ਦੇ ਸਿਕਿਉਰਿਟੀ ਅਰੇਂਜਮੈਂਟ ਨੇ ਤੇ ਕਿੰਨੀ ਕੁ ਫੋਰਸ ਲਗਾਈ ਗਈ?
ਜੀ, ਤੇ ਆਪਣੇ ਕਮਿਸ਼ਨਰੇਟ ਏਰੀਆ ਦੇ ਵਿੱਚ 57 ਪੋਲਿੰਗ ਲੋਕੇਸ਼ਨਸ ਦੇ ਉੱਪਰ ਅੱਜ ਚੋਣਾਂ ਹੋ ਰਹੀਆਂ ਹਨ। ਸੋ ਕੱਲ ਜਦ ਪੋਲਿੰਗ ਪਾਰਟੀਆਂ ਸ਼ਾਮ ਨੂੰ ਇੱਥੇ ਪਹੁੰਚੀਆਂ, ਉਸ ਤੋਂ ਬਾਅਦ ਦੇ ਹੀ ਸਾਡੇ ਸਿਕਿਉਰਿਟੀ ਅਰੇਂਜਮੈਂਟਸ ਸ਼ੁਰੂ ਹੋ ਗਏ ਸੀਗੇ। ਰਾਤ ਨੂੰ ਵੀ ਸਾਡੀ ਪੈਟਰੋਲਿੰਗ ਪਾਰਟੀਆਂ ਏਰੀਆ 'ਚ ਬਾਹਰ ਸੀਗੀਆਂ ਤੇ ਹੁਣ ਵੀ ਹੈ। ਸਟੇਟ ਇਲੈਕਸ਼ਨ ਕਮਿਸ਼ਨ ਦੇ ਨਾਰਮਸ ਦੇ ਮੁਤਾਬਿਕ ਹਾਈਪਰ ਸੈਂਸਿਟਿਵ, ਸੈਂਸਿਟਿਵ ਤੇ ਨਾਰਮਲ ਬੂਥਾਂ ਦੇ ਮੁਤਾਬਿਕ ਅਸੀਂ ਡਿਪਲੋਇਮੈਂਟ ਕੀਤੀ ਹੋਈ ਹੈ। ਇਹ ਤੋਂ ਇਲਾਵਾ 12 ਪੈਟਰੋਲਿੰਗ ਪਾਰਟੀਆਂ ਏਰੀਆ ਦੇ ਵਿੱਚ ਮੌਜੂਦ ਹੈ। ਹਰ ਪੰਜ ਪਿੰਡਾਂ ਦੇ ਉੱਪਰ ਇੱਕ ਸਾਡੀ patrolling party with under a gazetted officer area ਵਿੱਚ ਹੈਗੀ ਹੈ, ਜਿਸ ਨਾਲ ਕਿ ਅਸੀਂ safe and secure, free and fair elections ਆਪਣੇ ਏਰੀਆ ਵਿੱਚ ਕਰਵਾਉਣਾ ਚਾਹੁੰਦੇ ਹਾਂ।
8 ਵਜੇ ਤੋਂ ਮੈਮ ਜਿਹੜੀ ਪੋਲਿੰਗ ਸ਼ੁਰੂ ਹੋਈ ਹੈ, ਤੁਸੀਂ ਖੁਦ ਰਾਊਂਡ ਤੇ ਹੈਗੇ ਹੋ ਇਸ ਸਮੇਂ, ਤੇ ਕਿੰਨੇ ਕੁ ਤੁਸੀਂ ਪੋਲਿੰਗ ਜਿਹੜੇ ਸਟੇਸ਼ਨ ਸੀ ਉਹ ਚੈੱਕ ਕਰਕੇ ਆਏ ਹੋ, ਜਿੱਥੇ ਤੁਹਾਨੂੰ ਲੱਗ ਰਿਹਾ ਕਿ ਕੁਝ ਸੈਂਸਿਟਿਵ ਬੂਥ ਵੀ ਨੇ, ਜਿੱਥੇ ਜ਼ਿਆਦਾ ਜ਼ਰੂਰੀ?
ਸਾਡੇ ਵੱਲੋਂ ਆਪਣੇ ਏਰੀਆ ਦੇ ਵਿੱਚ ਜੋ ਸੈਂਸਿਟਿਵ ਤੇ ਹਾਈਪਰ ਸੈਂਸਿਟਿਵ ਪੋਲਿੰਗ ਬੂਥ ਹੈ, ਉਹ ਹਰੇਕ ਜੀਓ ਵੱਲੋਂ ਕੱਲ ਵੀ ਜਦ ਪੋਲਿੰਗ ਪਾਰਟੀਆਂ ਪਹੁੰਚੀਆਂ ਸੀਗੀਆਂ, ਰਾਤ ਵੀ ਚੈੱਕ ਕੀਤੇ ਗਏ ਤੇ ਹੁਣ ਵੀ ਅਸੀਂ ਉਹਨਾਂ ਦੇ ਵਿੱਚ ਦੁਬਾਰਾ ਉਸ ਨੂੰ ਚੈੱਕ ਕਰਵਾ ਰਹੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਆਪਣੇ ਏਰੀਆ ਦੇ ਵਿੱਚ safe and secure, free and fair elections ਕਰਾਵਾਂਗੇ।
ਟੋਟਲ ਕਿੰਨੇ ਜਿਹੜੇ ਸੈਂਸਿਟਿਵ ਪੋਲਿੰਗ ਬੂਥ?
25 ਬੂਥ ਟੋਟਲ ਜਿਹੜੇ ਹੈਗੇ ਆ, ਉਹ ਸੈਂਸਿਟਿਵ ਹੈਗੇ ਆ ਤੇ ਉੱਥੇ ਇਲੈਕਸ਼ਨ ਕਮਿਸ਼ਨ ਦੇ ਨਾਰਮਸ ਦੇ ਮੁਤਾਬਿਕ ਐਡੀਸ਼ਨਲ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ।
ਮਤਲਬ ਐਕਸਟਰਾ ਫੋਰਸ ਉੱਥੇ ਜ਼ਿਆਦਾ ਲਗਾਈ ਗਈ ਹੈ?
ਉੱਥੇ ਨਾਰਮਸ ਦੇ ਮੁਤਾਬਿਕ ਐਡੀਸ਼ਨਲ ਫੋਰਸ ਦੀ ਡਿਪਲੋਇਮੈਂਟ।
ਤੇ ਕੁਝ ਕਹਿਣਾ ਚਾਹੋਗੇ ਵੋਟਰਸ ਨੂੰ ਲੈ ਕੇ, ਕਿਉਂਕਿ ਵੋਟਰਸ ਜਿਹੜੇ ਆ ਰਹੇ ਨੇ, ਹਜੇ ਫਿਲਹਾਲ ਅਸੀਂ ਦੇਖ ਰਹੇ ਕਈ ਜਗ੍ਹਾ ਤੇ ਬਹੁਤ ਜ਼ਿਆਦਾ ਵੋਟਰ ਨੇ ਤੇ ਕਈ ਜਗ੍ਹਾ ਤੇ ਘੱਟ?
ਹਾਂ, ਮੈਨੂੰ ਲੱਗਦਾ ਅਜੇ 8 ਵਜੇ ਪੋਲਿੰਗ ਸ਼ੁਰੂ ਹੋਈ ਹੈ, ਸ਼ਾਮੀ 4 ਵਜੇ ਤੱਕ ਪੋਲਿੰਗ ਹੋਣੀ ਹੈ, ਸੋ ਉਸ ਦੇ ਮੁਤਾਬਿਕ VOTING percentage ਫਿਰ ਇਨਕਰੀਜ਼ ਕਰੇਗੀ।
ਬਿਲਕੁਲ। ਸੋ ਇਹ ਸਨ ਸਾਡੇ ਨਾਲ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ, ਖੁਦ ਜਿਹੜੇ ਇਹ ਨਿਰੀਖਣ ਕਰ ਰਹੇ ਨੇ ਪੋਲਿੰਗ ਬੂਥਾਂ ਤੇ ਜਾ ਕੇ, ਲੋਕਾਂ ਨਾਲ ਪੁੱਛਗਿੱਛ ਵੀ ਕਰ ਰਹੇ ਨੇ ਤੇ ਦੱਸਿਆ ਉਹਨਾਂ ਨੇ ਕਿ ਜਿਹੜਾ 57 ਦੇ ਕਰੀਬ ਜਿਹੜੇ ਪੋਲਿੰਗ ਬੂਥ ਹੈਗੇ ਨੇ ਕਮਿਸ਼ਨਰੇਟ 'ਚ ਨੇ, ਉਹਨਾਂ ਦੇ ਵਿੱਚੋਂ ਕੁਝ ਜਿਹੜੇ 25 ਦੇ ਕਰੀਬ ਜਿਹੜੇ ਸੈਂਸਿਟਿਵ ਪੋਲਿੰਗ ਬੂਥ ਨੇ, ਉੱਥੇ ਫੋਰਸ ਜਿਹੜੀ ਡਿਪਲੋਇਮੈਂਟ ਜ਼ਿਆਦਾ ਕੀਤੀ ਗਈ ਹੈ। ਔਰ ਹਜੇ ਕਿਉਂਕਿ ਉਹਨਾਂ ਨੇ ਕਿਹਾ ਕਿ ਸਵੇਰ ਦਾ ਟਾਈਮ ਹੈ, 4 ਵਜੇ ਤੱਕ ਪੋਲਿੰਗ ਹੋਣੀ ਹੈ ਤੇ ਉਸ ਤੱਕ ਲੋਕ ਜਿਹੜਾ ਵੱਡੀ ਗਿਣਤੀ 'ਚ ਆ ਕੇ VOTING ਕਰਨਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ, ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅੱਜ ਪੰਜਾਬ ਭਰ ਦੇ ਵਿੱਚ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਰਹੀਆਂ ਨੇ ਤੇ ਉੱਥੇ ਗੱਲ ਕੀਤੀ ਜਾਵੇ ਤੇ ਜਲੰਧਰ ਵਿੱਚ 1209 ਜਿਹੜੇ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ ਤੇ ਕਮਿਸ਼ਨਰੇਟ ਪੁਲਿਸ ਦੇ ਵਿੱਚ 57 ਦੇ ਕਰੀਬ ਜਿਹੜਾ ਪੋਲਿੰਗ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ। ਫਿਲਹਾਲ ਸਾਡੇ ਨਾਲ ਪੁਲਿਸ ਕਮਿਸ਼ਨਰ ਜਲੰਧਰ ਧਨਪ੍ਰੀਤ ਕੌਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਚੋਣਾਂ ਹੋ ਰਹੀਆਂ ਨੇ ਅੱਜ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ, ਤੇ ਕਿਵੇਂ ਦੇ ਸਿਕਿਉਰਿਟੀ ਅਰੇਂਜਮੈਂਟ ਨੇ ਤੇ ਕਿੰਨੀ ਕੁ ਫੋਰਸ ਲਗਾਈ ਗਈ?
ਜੀ, ਤੇ ਆਪਣੇ ਕਮਿਸ਼ਨਰੇਟ ਏਰੀਆ ਦੇ ਵਿੱਚ 57 ਪੋਲਿੰਗ ਲੋਕੇਸ਼ਨਸ ਦੇ ਉੱਪਰ ਅੱਜ ਚੋਣਾਂ ਹੋ ਰਹੀਆਂ ਹਨ। ਸੋ ਕੱਲ ਜਦ ਪੋਲਿੰਗ ਪਾਰਟੀਆਂ ਸ਼ਾਮ ਨੂੰ ਇੱਥੇ ਪਹੁੰਚੀਆਂ, ਉਸ ਤੋਂ ਬਾਅਦ ਦੇ ਹੀ ਸਾਡੇ ਸਿਕਿਉਰਿਟੀ ਅਰੇਂਜਮੈਂਟਸ ਸ਼ੁਰੂ ਹੋ ਗਏ ਸੀਗੇ। ਰਾਤ ਨੂੰ ਵੀ ਸਾਡੀ ਪੈਟਰੋਲਿੰਗ ਪਾਰਟੀਆਂ ਏਰੀਆ 'ਚ ਬਾਹਰ ਸੀਗੀਆਂ ਤੇ ਹੁਣ ਵੀ ਹੈ। ਸਟੇਟ ਇਲੈਕਸ਼ਨ ਕਮਿਸ਼ਨ ਦੇ ਨਾਰਮਸ ਦੇ ਮੁਤਾਬਿਕ ਹਾਈਪਰ ਸੈਂਸਿਟਿਵ, ਸੈਂਸਿਟਿਵ ਤੇ ਨਾਰਮਲ ਬੂਥਾਂ ਦੇ ਮੁਤਾਬਿਕ ਅਸੀਂ ਡਿਪਲੋਇਮੈਂਟ ਕੀਤੀ ਹੋਈ ਹੈ। ਇਹ ਤੋਂ ਇਲਾਵਾ 12 ਪੈਟਰੋਲਿੰਗ ਪਾਰਟੀਆਂ ਏਰੀਆ ਦੇ ਵਿੱਚ ਮੌਜੂਦ ਹੈ। ਹਰ ਪੰਜ ਪਿੰਡਾਂ ਦੇ ਉੱਪਰ ਇੱਕ ਸਾਡੀ patrolling party with under a gazetted officer area ਵਿੱਚ ਹੈਗੀ ਹੈ, ਜਿਸ ਨਾਲ ਕਿ ਅਸੀਂ safe and secure, free and fair elections ਆਪਣੇ ਏਰੀਆ ਵਿੱਚ ਕਰਵਾਉਣਾ ਚਾਹੁੰਦੇ ਹਾਂ।
8 ਵਜੇ ਤੋਂ ਮੈਮ ਜਿਹੜੀ ਪੋਲਿੰਗ ਸ਼ੁਰੂ ਹੋਈ ਹੈ, ਤੁਸੀਂ ਖੁਦ ਰਾਊਂਡ ਤੇ ਹੈਗੇ ਹੋ ਇਸ ਸਮੇਂ, ਤੇ ਕਿੰਨੇ ਕੁ ਤੁਸੀਂ ਪੋਲਿੰਗ ਜਿਹੜੇ ਸਟੇਸ਼ਨ ਸੀ ਉਹ ਚੈੱਕ ਕਰਕੇ ਆਏ ਹੋ, ਜਿੱਥੇ ਤੁਹਾਨੂੰ ਲੱਗ ਰਿਹਾ ਕਿ ਕੁਝ ਸੈਂਸਿਟਿਵ ਬੂਥ ਵੀ ਨੇ, ਜਿੱਥੇ ਜ਼ਿਆਦਾ ਜ਼ਰੂਰੀ?
ਸਾਡੇ ਵੱਲੋਂ ਆਪਣੇ ਏਰੀਆ ਦੇ ਵਿੱਚ ਜੋ ਸੈਂਸਿਟਿਵ ਤੇ ਹਾਈਪਰ ਸੈਂਸਿਟਿਵ ਪੋਲਿੰਗ ਬੂਥ ਹੈ, ਉਹ ਹਰੇਕ ਜੀਓ ਵੱਲੋਂ ਕੱਲ ਵੀ ਜਦ ਪੋਲਿੰਗ ਪਾਰਟੀਆਂ ਪਹੁੰਚੀਆਂ ਸੀਗੀਆਂ, ਰਾਤ ਵੀ ਚੈੱਕ ਕੀਤੇ ਗਏ ਤੇ ਹੁਣ ਵੀ ਅਸੀਂ ਉਹਨਾਂ ਦੇ ਵਿੱਚ ਦੁਬਾਰਾ ਉਸ ਨੂੰ ਚੈੱਕ ਕਰਵਾ ਰਹੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਆਪਣੇ ਏਰੀਆ ਦੇ ਵਿੱਚ safe and secure, free and fair elections ਕਰਾਵਾਂਗੇ।
ਟੋਟਲ ਕਿੰਨੇ ਜਿਹੜੇ ਸੈਂਸਿਟਿਵ ਪੋਲਿੰਗ ਬੂਥ?
25 ਬੂਥ ਟੋਟਲ ਜਿਹੜੇ ਹੈਗੇ ਆ, ਉਹ ਸੈਂਸਿਟਿਵ ਹੈਗੇ ਆ ਤੇ ਉੱਥੇ ਇਲੈਕਸ਼ਨ ਕਮਿਸ਼ਨ ਦੇ ਨਾਰਮਸ ਦੇ ਮੁਤਾਬਿਕ ਐਡੀਸ਼ਨਲ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ।
ਮਤਲਬ ਐਕਸਟਰਾ ਫੋਰਸ ਉੱਥੇ ਜ਼ਿਆਦਾ ਲਗਾਈ ਗਈ ਹੈ?
ਉੱਥੇ ਨਾਰਮਸ ਦੇ ਮੁਤਾਬਿਕ ਐਡੀਸ਼ਨਲ ਫੋਰਸ ਦੀ ਡਿਪਲੋਇਮੈਂਟ।
ਤੇ ਕੁਝ ਕਹਿਣਾ ਚਾਹੋਗੇ ਵੋਟਰਸ ਨੂੰ ਲੈ ਕੇ, ਕਿਉਂਕਿ ਵੋਟਰਸ ਜਿਹੜੇ ਆ ਰਹੇ ਨੇ, ਹਜੇ ਫਿਲਹਾਲ ਅਸੀਂ ਦੇਖ ਰਹੇ ਕਈ ਜਗ੍ਹਾ ਤੇ ਬਹੁਤ ਜ਼ਿਆਦਾ ਵੋਟਰ ਨੇ ਤੇ ਕਈ ਜਗ੍ਹਾ ਤੇ ਘੱਟ?
ਹਾਂ, ਮੈਨੂੰ ਲੱਗਦਾ ਅਜੇ 8 ਵਜੇ ਪੋਲਿੰਗ ਸ਼ੁਰੂ ਹੋਈ ਹੈ, ਸ਼ਾਮੀ 4 ਵਜੇ ਤੱਕ ਪੋਲਿੰਗ ਹੋਣੀ ਹੈ, ਸੋ ਉਸ ਦੇ ਮੁਤਾਬਿਕ VOTING percentage ਫਿਰ ਇਨਕਰੀਜ਼ ਕਰੇਗੀ।
ਬਿਲਕੁਲ। ਸੋ ਇਹ ਸਨ ਸਾਡੇ ਨਾਲ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ, ਖੁਦ ਜਿਹੜੇ ਇਹ ਨਿਰੀਖਣ ਕਰ ਰਹੇ ਨੇ ਪੋਲਿੰਗ ਬੂਥਾਂ ਤੇ ਜਾ ਕੇ, ਲੋਕਾਂ ਨਾਲ ਪੁੱਛਗਿੱਛ ਵੀ ਕਰ ਰਹੇ ਨੇ ਤੇ ਦੱਸਿਆ ਉਹਨਾਂ ਨੇ ਕਿ ਜਿਹੜਾ 57 ਦੇ ਕਰੀਬ ਜਿਹੜੇ ਪੋਲਿੰਗ ਬੂਥ ਹੈਗੇ ਨੇ ਕਮਿਸ਼ਨਰੇਟ 'ਚ ਨੇ, ਉਹਨਾਂ ਦੇ ਵਿੱਚੋਂ ਕੁਝ ਜਿਹੜੇ 25 ਦੇ ਕਰੀਬ ਜਿਹੜੇ ਸੈਂਸਿਟਿਵ ਪੋਲਿੰਗ ਬੂਥ ਨੇ, ਉੱਥੇ ਫੋਰਸ ਜਿਹੜੀ ਡਿਪਲੋਇਮੈਂਟ ਜ਼ਿਆਦਾ ਕੀਤੀ ਗਈ ਹੈ। ਔਰ ਹਜੇ ਕਿਉਂਕਿ ਉਹਨਾਂ ਨੇ ਕਿਹਾ ਕਿ ਸਵੇਰ ਦਾ ਟਾਈਮ ਹੈ, 4 ਵਜੇ ਤੱਕ ਪੋਲਿੰਗ ਹੋਣੀ ਹੈ ਤੇ ਉਸ ਤੱਕ ਲੋਕ ਜਿਹੜਾ ਵੱਡੀ ਗਿਣਤੀ 'ਚ ਆ ਕੇ VOTING ਕਰਨਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅੱਜ ਪੰਜਾਬ ਭਰ ਦੇ ਵਿੱਚ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਰਹੀਆਂ ਨੇ ਤੇ ਉੱਥੇ ਗੱਲ ਕੀਤੀ ਜਾਵੇ ਤੇ ਜਲੰਧਰ ਵਿੱਚ 1209 ਜਿਹੜੇ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ ਤੇ ਕਮਿਸ਼ਨਰੇਟ ਪੁਲਿਸ ਦੇ ਵਿੱਚ 57 ਦੇ ਕਰੀਬ ਜਿਹੜਾ ਪੋਲਿੰਗ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ। ਫਿਲਹਾਲ ਸਾਡੇ ਨਾਲ ਪੁਲਿਸ ਕਮਿਸ਼ਨਰ ਜਲੰਧਰ ਧਨਪ੍ਰੀਤ ਕੌਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਚੋਣਾਂ ਹੋ ਰਹੀਆਂ ਨੇ ਅੱਜ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਕਿਵੇਂ ਦੇ ਸਿਕਿਉਰਿਟੀ ਅਰੇਂਜਮੈਂਟ ਨੇ ਤੇ ਕਿੰਨੀ ਕੁ ਫੋਰਸ ਲਗਾਈ ਗਈ?
ਜੀ, ਤੇ ਆਪਣੇ ਕਮਿਸ਼ਨਰੇਟ ਏਰੀਆ ਦੇ ਵਿੱਚ 57 ਪੋਲਿੰਗ ਲੋਕੇਸ਼ਨਸ ਦੇ ਉੱਪਰ ਅੱਜ ਚੋਣਾਂ ਹੋ ਰਹੀਆਂ ਹਨ। ਸੋ ਕੱਲ ਜਦ ਪੋਲਿੰਗ ਪਾਰਟੀਆਂ ਸ਼ਾਮ ਨੂੰ ਇੱਥੇ ਪਹੁੰਚੀਆਂ, ਉਸ ਤੋਂ ਬਾਅਦ ਦੇ ਹੀ ਸਾਡੇ ਸਿਕਿਉਰਿਟੀ ਅਰੇਂਜਮੈਂਟਸ ਸ਼ੁਰੂ ਹੋ ਗਏ ਸੀਗੇ। ਰਾਤ ਨੂੰ ਵੀ ਸਾਡੀ ਪੈਟਰੋਲਿੰਗ ਪਾਰਟੀਆਂ ਏਰੀਆ 'ਚ ਬਾਹਰ ਸੀਗੀਆਂ ਤੇ ਹੁਣ ਵੀ ਹੈ। ਸਟੇਟ ਇਲੈਕਸ਼ਨ ਕਮਿਸ਼ਨ ਦੇ ਨਾਰਮਸ ਦੇ ਮੁਤਾਬਿਕ ਹਾਈਪਰ ਸੈਂਸਿਟਿਵ, ਸੈਂਸਿਟਿਵ ਤੇ ਨਾਰਮਲ ਬੂਥਾਂ ਦੇ ਮੁਤਾਬਿਕ ਅਸੀਂ ਡਿਪਲੋਇਮੈਂਟ ਕੀਤੀ ਹੋਈ ਹੈ। ਇਹ ਤੋਂ ਇਲਾਵਾ 12 ਪੈਟਰੋਲਿੰਗ ਪਾਰਟੀਆਂ ਏਰੀਆ ਦੇ ਵਿੱਚ ਮੌਜੂਦ ਹੈ। ਹਰ ਪੰਜ ਪਿੰਡਾਂ ਦੇ ਉੱਪਰ ਇੱਕ ਸਾਡੀ patrolling party with under a gazetted officer area ਵਿੱਚ ਹੈਗੀ ਹੈ, ਜਿਸ ਨਾਲ ਕਿ ਅਸੀਂ safe and secure, free and fair elections ਆਪਣੇ ਏਰੀਆ ਵਿੱਚ ਕਰਵਾਉਣਾ ਚਾਹੁੰਦੇ ਹਾਂ।
8 ਵਜੇ ਤੋਂ ਮੈਮ ਜਿਹੜੀ ਪੋਲਿੰਗ ਸ਼ੁਰੂ ਹੋਈ ਹੈ, ਤੁਸੀਂ ਖੁਦ ਰਾਊਂਡ ਤੇ ਹੈਗੇ ਹੋ ਇਸ ਸਮੇਂ, ਤੇ ਕਿੰਨੇ ਕੁ ਤੁਸੀਂ ਪੋਲਿੰਗ ਜਿਹੜੇ ਸਟੇਸ਼ਨ ਸੀ ਉਹ ਚੈੱਕ ਕਰਕੇ ਆਏ ਹੋ, ਜਿੱਥੇ ਤੁਹਾਨੂੰ ਲੱਗ ਰਿਹਾ ਕਿ ਕੁਝ ਸੈਂਸਿਟਿਵ ਬੂਥ ਵੀ ਨੇ, ਜਿੱਥੇ ਜ਼ਿਆਦਾ ਜ਼ਰੂਰੀ?
ਸਾਡੇ ਵੱਲੋਂ ਆਪਣੇ ਏਰੀਆ ਦੇ ਵਿੱਚ ਜੋ ਸੈਂਸਿਟਿਵ ਤੇ ਹਾਈਪਰ ਸੈਂਸਿਟਿਵ ਪੋਲਿੰਗ ਬੂਥ ਹੈ, ਉਹ ਹਰੇਕ ਜੀਓ ਵੱਲੋਂ ਕੱਲ ਵੀ ਜਦ ਪੋਲਿੰਗ ਪਾਰਟੀਆਂ ਪਹੁੰਚੀਆਂ ਸੀਗੀਆਂ, ਰਾਤ ਵੀ ਚੈੱਕ ਕੀਤੇ ਗਏ ਤੇ ਹੁਣ ਵੀ ਅਸੀਂ ਉਹਨਾਂ ਦੇ ਵਿੱਚ ਦੁਬਾਰਾ ਉਸ ਨੂੰ ਚੈੱਕ ਕਰਵਾ ਰਹੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਆਪਣੇ ਏਰੀਆ ਦੇ ਵਿੱਚ safe and secure, free and fair elections ਕਰਾਵਾਂਗੇ।
ਟੋਟਲ ਕਿੰਨੇ ਜਿਹੜੇ ਸੈਂਸਿਟਿਵ ਪੋਲਿੰਗ ਬੂਥ?
25 ਬੂਥ ਟੋਟਲ ਜਿਹੜੇ ਹੈਗੇ ਆ, ਉਹ ਸੈਂਸਿਟਿਵ ਹੈਗੇ ਆ ਤੇ ਉੱਥੇ ਇਲੈਕਸ਼ਨ ਕਮਿਸ਼ਨ ਦੇ ਨਾਰਮਸ ਦੇ ਮੁਤਾਬਿਕ ਐਡੀਸ਼ਨਲ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ।
ਮਤਲਬ ਐਕਸਟਰਾ ਫੋਰਸ ਉੱਥੇ ਜ਼ਿਆਦਾ ਲਗਾਈ ਗਈ ਹੈ?
ਉੱਥੇ ਨਾਰਮਸ ਦੇ ਮੁਤਾਬਿਕ ਐਡੀਸ਼ਨਲ ਫੋਰਸ ਦੀ ਡਿਪਲੋਇਮੈਂਟ।
ਤੇ ਕੁਝ ਕਹਿਣਾ ਚਾਹੋਗੇ ਵੋਟਰਸ ਨੂੰ ਲੈ ਕੇ, ਕਿਉਂਕਿ ਵੋਟਰਸ ਜਿਹੜੇ ਆ ਰਹੇ ਨੇ, ਹਜੇ ਫਿਲਹਾਲ ਅਸੀਂ ਦੇਖ ਰਹੇ ਕਈ ਜਗ੍ਹਾ ਤੇ ਬਹੁਤ ਜ਼ਿਆਦਾ ਵੋਟਰ ਨੇ ਤੇ ਕਈ ਜਗ੍ਹਾ ਤੇ ਘੱਟ?
ਮੈਨੂੰ ਲੱਗਦਾ ਅਜੇ 8 ਵਜੇ ਪੋਲਿੰਗ ਸ਼ੁਰੂ ਹੋਈ ਹੈ, ਸ਼ਾਮੀ 4 ਵਜੇ ਤੱਕ ਪੋਲਿੰਗ ਹੋਣੀ ਹੈ, ਸੋ ਉਸ ਦੇ ਮੁਤਾਬਿਕ VOTING percentage ਫਿਰ ਇਨਕਰੀਜ਼ ਕਰੇਗੀ।
ਬਿਲਕੁਲ, ਸੋ ਇਹ ਸਨ ਸਾਡੇ ਨਾਲ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ, ਖੁਦ ਜਿਹੜੇ ਇਹ ਨਿਰੀਖਣ ਕਰ ਰਹੇ ਨੇ ਪੋਲਿੰਗ ਬੂਥਾਂ ਤੇ ਜਾ ਕੇ, ਲੋਕਾਂ ਨਾਲ ਪੁੱਛਗਿੱਛ ਵੀ ਕਰ ਰਹੇ ਨੇ ਤੇ ਦੱਸਿਆ ਉਹਨਾਂ ਨੇ ਕਿ ਜਿਹੜਾ 57 ਦੇ ਕਰੀਬ ਜਿਹੜੇ ਪੋਲਿੰਗ ਬੂਥ ਹੈਗੇ ਨੇ ਕਮਿਸ਼ਨਰੇਟ 'ਚ ਨੇ, ਉਹਨਾਂ ਦੇ ਵਿੱਚੋਂ ਕੁਝ ਜਿਹੜੇ 25 ਦੇ ਕਰੀਬ ਜਿਹੜੇ ਸੈਂਸਿਟਿਵ ਪੋਲਿੰਗ ਬੂਥ ਨੇ, ਉੱਥੇ ਫੋਰਸ ਜਿਹੜੀ ਡਿਪਲੋਇਮੈਂਟ ਜ਼ਿਆਦਾ ਕੀਤੀ ਗਈ ਹੈ। ਔਰ ਹਜੇ ਕਿਉਂਕਿ ਉਹਨਾਂ ਨੇ ਕਿਹਾ ਕਿ ਸਵੇਰ ਦਾ ਟਾਈਮ ਹੈ, 4 ਵਜੇ ਤੱਕ ਪੋਲਿੰਗ ਹੋਣੀ ਹੈ ਤੇ ਉਸ ਤੱਕ ਲੋਕ ਜਿਹੜਾ ਵੱਡੀ ਗਿਣਤੀ 'ਚ ਆ ਕੇ VOTING ਕਰਨਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ, ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅੱਜ ਪੰਜਾਬ ਭਰ ਦੇ ਵਿੱਚ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਰਹੀਆਂ ਨੇ ਤੇ ਉੱਥੇ ਗੱਲ ਕੀਤੀ ਜਾਵੇ ਤੇ ਜਲੰਧਰ ਵਿੱਚ 1209 ਜਿਹੜੇ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ ਤੇ ਕਮਿਸ਼ਨਰੇਟ ਪੁਲਿਸ ਦੇ ਵਿੱਚ 57 ਦੇ ਕਰੀਬ ਜਿਹੜਾ ਪੋਲਿੰਗ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ। ਫਿਲਹਾਲ ਸਾਡੇ ਨਾਲ ਪੁਲਿਸ ਕਮਿਸ਼ਨਰ ਜਲੰਧਰ ਧਨਪ੍ਰੀਤ ਕੌਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਚੋਣਾਂ ਹੋ ਰਹੀਆਂ ਨੇ ਅੱਜ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਕਿਵੇਂ ਦੇ ਸਿਕਿਉਰਿਟੀ ਅਰੇਂਜਮੈਂਟ ਨੇ ਤੇ ਕਿੰਨੀ ਕੁ ਫੋਰਸ ਲਗਾਈ ਗਈ?
ਜੀ, ਤੇ ਆਪਣੇ ਕਮਿਸ਼ਨਰੇਟ ਏਰੀਆ ਦੇ ਵਿੱਚ 57 ਪੋਲਿੰਗ ਲੋਕੇਸ਼ਨਸ ਦੇ ਉੱਪਰ ਅੱਜ ਚੋਣਾਂ ਹੋ ਰਹੀਆਂ ਹਨ। ਸੋ ਕੱਲ ਜਦ ਪੋਲਿੰਗ ਪਾਰਟੀਆਂ ਸ਼ਾਮ ਨੂੰ ਇੱਥੇ ਪਹੁੰਚੀਆਂ, ਉਸ ਤੋਂ ਬਾਅਦ ਦੇ ਹੀ ਸਾਡੇ ਸਿਕਿਉਰਿਟੀ ਅਰੇਂਜਮੈਂਟਸ ਸ਼ੁਰੂ ਹੋ ਗਏ ਸੀਗੇ। ਰਾਤ ਨੂੰ ਵੀ ਸਾਡੀ ਪੈਟਰੋਲਿੰਗ ਪਾਰਟੀਆਂ ਏਰੀਆ 'ਚ ਬਾਹਰ ਸੀਗੀਆਂ ਤੇ ਹੁਣ ਵੀ ਹੈ। ਸਟੇਟ ਇਲੈਕਸ਼ਨ ਕਮਿਸ਼ਨ ਦੇ ਨੋਰਮਸ ਦੇ ਮੁਤਾਬਿਕ ਹਾਈਪਰ ਸੈਂਸਿਟਿਵ, ਸੈਂਸਿਟਿਵ ਤੇ ਨਾਰਮਲ ਬੂਥਾਂ ਦੇ ਮੁਤਾਬਿਕ ਅਸੀਂ ਡਿਪਲੋਇਮੈਂਟ ਕੀਤੀ ਹੋਈ ਹੈ। ਇਹ ਤੋਂ ਇਲਾਵਾ 12 ਪੈਟਰੋਲਿੰਗ ਪਾਰਟੀਆਂ ਏਰੀਆ ਦੇ ਵਿੱਚ ਮੌਜੂਦ ਹੈ। ਹਰ ਪੰਜ ਪਿੰਡਾਂ ਦੇ ਉੱਪਰ ਇੱਕ ਸਾਡੀ patrolling party with under a gazetted officer area ਵਿੱਚ ਹੈਗੀ ਹੈ, ਜਿਸ ਨਾਲ ਕਿ ਅਸੀਂ safe and secure, free and fair elections ਆਪਣੇ ਏਰੀਆ ਵਿੱਚ ਕਰਵਾਉਣਾ ਚਾਹੁੰਦੇ ਹਾਂ।
8 ਵਜੇ ਤੋਂ ਮੈਮ ਜਿਹੜੀ ਪੋਲਿੰਗ ਸ਼ੁਰੂ ਹੋਈ ਹੈ, ਤੁਸੀਂ ਖੁਦ ਰਾਊਂਡ ਤੇ ਹੈਗੇ ਹੋ ਇਸ ਸਮੇਂ ਤੇ ਕਿੰਨੇ ਕੁ ਤੁਸੀਂ ਪੋਲਿੰਗ ਜਿਹੜੇ ਸਟੇਸ਼ਨ ਸੀ ਉਹ ਚੈੱਕ ਕਰਕੇ ਆਏ ਹੋ, ਜਿੱਥੇ ਤੁਹਾਨੂੰ ਲੱਗ ਰਿਹਾ ਕਿ ਕੁਝ ਸੈਂਸਿਟਿਵ ਬੂਥ ਵੀ ਨੇ ਜਿੱਥੇ ਜ਼ਿਆਦਾ ਜ਼ਰੂਰੀ?
ਸਾਡੇ ਵੱਲੋਂ ਆਪਣੇ ਏਰੀਆ ਦੇ ਵਿੱਚ ਜੋ ਸੈਂਸਿਟਿਵ ਤੇ ਹਾਈਪਰ ਸੈਂਸਿਟਿਵ ਪੋਲਿੰਗ ਬੂਥ ਹੈ, ਉਹ ਹਰੇਕ ਜੀਓ ਵੱਲੋਂ ਕੱਲ ਵੀ ਜਦ ਪੋਲਿੰਗ ਪਾਰਟੀਆਂ ਪਹੁੰਚੀਆਂ ਸੀਗੀਆਂ, ਰਾਤ ਵੀ ਚੈੱਕ ਕੀਤੇ ਗਏ ਤੇ ਹੁਣ ਵੀ ਅਸੀਂ ਉਹਨਾਂ ਦੇ ਵਿੱਚ ਦੁਬਾਰਾ ਉਸ ਨੂੰ ਚੈੱਕ ਕਰਵਾ ਰਹੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਆਪਣੇ ਏਰੀਆ ਦੇ ਵਿੱਚ safe and secure, free and fair elections ਕਰਾਵਾਂਗੇ।
ਟੋਟਲ ਕਿੰਨੇ ਜਿਹੜੇ ਸੈਂਸਿਟਿਵ ਪੋਲਿੰਗ ਬੂਥ?
25 ਬੂਥ ਟੋਟਲ ਜਿਹੜੇ ਹੈਗੇ ਆ ਉਹ ਸੈਂਸਿਟਿਵ ਹੈਗੇ ਆ ਤੇ ਉੱਥੇ ਇਲੈਕਸ਼ਨ ਕਮਿਸ਼ਨ ਦੇ ਨੋਰਮਸ ਦੇ ਮੁਤਾਬਿਕ ਐਡੀਸ਼ਨਲ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ।
ਮਤਲਬ ਐਕਸਟਰਾ ਫੋਰਸ ਉੱਥੇ ਜ਼ਿਆਦਾ ਲਗਾਈ ਗਈ ਹੈ?
ਉੱਥੇ ਨੋਰਮਸ ਦੇ ਮੁਤਾਬਿਕ ਐਡੀਸ਼ਨਲ ਫੋਰਸ ਦੀ ਡਿਪਲੋਇਮੈਂਟ।
ਤੇ ਕੁਝ ਕਹਿਣਾ ਚਾਹੋਗੇ ਵੋਟਰਸ ਨੂੰ ਲੈ ਕੇ, ਕਿਉਂਕਿ ਵੋਟਰਸ ਜਿਹੜੇ ਆ ਰਹੇ ਨੇ ਹਜੇ ਫਿਲਹਾਲ ਅਸੀਂ ਦੇਖ ਰਹੇ ਕਈ ਜਗ੍ਹਾ ਤੇ ਬਹੁਤ ਜ਼ਿਆਦਾ ਵੋਟਰ ਨੇ ਤੇ ਕਈ ਜਗ੍ਹਾ ਤੇ ਘੱਟ?
ਹਾਂ, ਮੈਨੂੰ ਲੱਗਦਾ ਅਜੇ 8 ਵਜੇ ਪੋਲਿੰਗ ਸ਼ੁਰੂ ਹੋਈ ਹੈ, ਸ਼ਾਮੀ 4 ਵਜੇ ਤੱਕ ਪੋਲਿੰਗ ਹੋਣੀ ਹੈ, ਸੋ ਉਸ ਦੇ ਮੁਤਾਬਿਕ VOTING percentage ਫਿਰ ਇਨਕਰੀਜ਼ ਕਰੇਗੀ।
ਬਿਲਕੁਲ, ਸੋ ਇਹ ਸਨ ਸਾਡੇ ਨਾਲ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ, ਖੁਦ ਜਿਹੜੇ ਇਹ ਨਿਰੀਖਣ ਕਰ ਰਹੇ ਨੇ ਪੋਲਿੰਗ ਬੂਥਾਂ ਤੇ ਜਾ ਕੇ, ਲੋਕਾਂ ਨਾਲ ਪੁੱਛਗਿੱਛ ਵੀ ਕਰ ਰਹੇ ਨੇ ਤੇ ਦੱਸਿਆ ਉਹਨਾਂ ਨੇ ਕਿ ਜਿਹੜਾ 57 ਦੇ ਕਰੀਬ ਜਿਹੜੇ ਪੋਲਿੰਗ ਬੂਥ ਹੈਗੇ ਨੇ ਕਮਿਸ਼ਨਰੇਟ 'ਚ ਨੇ, ਉਹਨਾਂ ਦੇ ਵਿੱਚੋਂ ਕੁਝ ਜਿਹੜੇ 25 ਦੇ ਕਰੀਬ ਜਿਹੜੇ ਸੈਂਸਿਟਿਵ ਪੋਲਿੰਗ ਬੂਥ ਨੇ, ਉੱਥੇ ਫੋਰਸ ਜਿਹੜੀ ਡਿਪਲੋਇਮੈਂਟ ਜ਼ਿਆਦਾ ਕੀਤੀ ਗਈ ਹੈ। ਔਰ ਹਜੇ ਕਿਉਂਕਿ ਉਹਨਾਂ ਨੇ ਕਿਹਾ ਕਿ ਸਵੇਰ ਦਾ ਟਾਈਮ ਹੈ, 4 ਵਜੇ ਤੱਕ ਪੋਲਿੰਗ ਹੋਣੀ ਹੈ ਤੇ ਉਸ ਤੱਕ ਲੋਕ ਜਿਹੜਾ ਵੱਡੀ ਗਿਣਤੀ 'ਚ ਆ ਕੇ VOTING ਕਰਨਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ, ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅੱਜ ਪੰਜਾਬ ਭਰ ਦੇ ਵਿੱਚ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਰਹੀਆਂ ਨੇ ਤੇ ਉੱਥੇ ਗੱਲ ਕੀਤੀ ਜਾਵੇ ਤੇ ਜਲੰਧਰ ਵਿੱਚ 1209 ਜਿਹੜੇ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ ਤੇ ਕਮਿਸ਼ਨਰੇਟ ਪੁਲਿਸ ਦੇ ਵਿੱਚ 57 ਦੇ ਕਰੀਬ ਜਿਹੜਾ ਪੋਲਿੰਗ ਬੂਥਾਂ ਤੇ ਚੋਣਾਂ ਹੋ ਰਹੀਆਂ ਨੇ। ਫਿਲਹਾਲ ਸਾਡੇ ਨਾਲ ਪੁਲਿਸ ਕਮਿਸ਼ਨਰ ਜਲੰਧਰ ਧਨਪ੍ਰੀਤ ਕੌਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਚੋਣਾਂ ਹੋ ਰਹੀਆਂ ਨੇ ਅੱਜ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਕਿਵੇਂ ਦੇ ਸਿਕਿਉਰਿਟੀ ਅਰੇਂਜਮੈਂਟ ਨੇ ਤੇ ਕਿੰਨੀ ਕੁ ਫੋਰਸ ਲਗਾਈ ਗਈ?
ਜੀ, ਤੇ ਆਪਣੇ ਕਮਿਸ਼ਨਰੇਟ ਏਰੀਆ ਦੇ ਵਿੱਚ 57 ਪੋਲਿੰਗ ਲੋਕੇਸ਼ਨਸ ਦੇ ਉੱਪਰ ਅੱਜ ਚੋਣਾਂ ਹੋ ਰਹੀਆਂ ਹਨ। ਸੋ ਕੱਲ ਜਦ ਪੋਲਿੰਗ ਪਾਰਟੀਆਂ ਸ਼ਾਮ ਨੂੰ ਇੱਥੇ ਪਹੁੰਚੀਆਂ, ਉਸ ਤੋਂ ਬਾਅਦ ਦੇ ਹੀ ਸਾਡੇ ਸਿਕਿਉਰਿਟੀ ਅਰੇਂਜਮੈਂਟਸ ਸ਼ੁਰੂ ਹੋ ਗਏ ਸੀਗੇ। ਰਾਤ ਨੂੰ ਵੀ ਸਾਡੀ ਪੈਟਰੋਲਿੰਗ ਪਾਰਟੀਆਂ ਏਰੀਆ 'ਚ ਬਾਹਰ ਸੀਗੀਆਂ ਤੇ ਹੁਣ ਵੀ ਹੈ। State election commission.